ਬਾਈ। ਵੱਡਾ ਲਾਲ ਚੀਨਾ ਤੇ ਮਦੀਨ ਆਪਣੀ ਗੋਲੀ, ਨੀਲੀ ਗੋਲੀ ਬਾਈ। ਇਹ ਲੱਗਿਆ ਹੋਇਆ ਜੋੜਾ ਆਪਣਾ। ਜਾਨਵਰ ਕਿਵੇਂ ਲੱਗੇ ਜਰੂਰ ਦੱਸਿਓ ਬਾਈ ਬਿੰਦਰ ਵਾਲਿਆਂ ਚੋਂ ਬਾਈ। ਤੇ ਨਰ ਵੱਡਾ ਬਾਈ, ਇਹ ਲਾਲ ਚੀਨਾ ਵੱਡਾ ਕਬੂਤਰ ਆਪਣਾ। ਤੇ ਜਾਨਵਰ ਆਪਣੇ ਕਿਵੇਂ ਲੱਗੇ ਜਰੂਰ ਦੱਸਿਓ ਮੇਰਾ ਭਰਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਵੀਰ ਵੀਡੀਓ ਦੇਖ ਰਹੇ ਹਨ, ਕਿ ਆਪਾਂ ਹੋਰ ਵੀ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ ਤੇ ਵਧੀਆ ਵਧੀਆ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਵਾਂਗੇ ਬਾਈ। ਇੱਕ ਵੀਰ ਨੇ ਕਿਹਾ ਸੀ ਵੀ ਆਪਣੇ ਲਾਲ ਚੀਨੇ ਦਾ ਸ਼ੌਂਕ ਕਰਨ ਵਾਸਤੇ, ਤੇ ਆਪਾਂ ਉਹ ਲਾਲ ਚੀਨੇ ਵੀ ਸਾਰਿਆਂ ਦਾ ਇਕੱਠਿਆਂ ਦਾ ਕਰਾਵਾਂਗੇ ਸ਼ੌਂਕ ਬਾਈ। ਕਰ ਲਓ ਸ਼ੌਂਕ, ਕਿਵੇਂ ਲੱਗਿਆ ਜਾਨਵਰ ਆਪਣੇ ਜਰੂਰ ਦੱਸਿਓ ਮੇਰਾ ਭਰਾ। ਇਹ ਜੋੜਾ ਬਾਈ ਲੱਗਿਆ ਹੋਇਆ, ਕਰੋ ਜੀ ਸ਼ੌਂਕ।